ਜਿਵੇਂ ਹੀ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਜ਼ਿਕਰ ਹੋਇਆ ਤੇ ਰਾਜਨੀਤੀ ਫਿਰ ਗਰਮਾ ਗਈ ਹੈ, ਸਾਰੇ ਪਾਸੇ ਥੋੜ੍ਹੀ ਥੋੜ੍ਹੀ ਹਲਚਲ ਸ਼ੁਰੂ ਹੋ ਗਈ ਹੈ। ਪੰਜਾਬ ਦੇ ਸੀ ਐਮ ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਇਸ ਵਾਰੀ ਚੋਣਾਂ ਅਸੀਂ ਇਕੱਲੇ ਹੀ ਲੜਾਂਗੇ। ਕਿਵੇਂ ਦੀ ਖਬਰ ਹੈ ਜੀ? ਥੋੜ੍ਹਾ ਜਿਹਾ ਸਪਸ਼ਟ ਕਰੋ ਸਾਨੂੰ ਇਹ ਵੀ।
ਨਹੀਂ, ਦੇਖੋ, ਖਬਰ ਜਿਹੜੀ ਹੈ ਸਿਆਸਤ ਦੇ ਵਿੱਚ ਕਹਿ ਲਓ ਹਮੇਸ਼ਾ ਅੱਧੀ ਹੁੰਦੀ ਹੈ। ਜਿਹੜੀ ਸਿਆਸਤ ਦੀ ਖਬਰ ਹੁੰਦੀ ਹੈ ਨਾ, ਉਹ ਅੱਧੀ ਖਬਰ ਹੁੰਦੀ ਹੈ।
ਜੀ।
ਤਾਂ ਉਸ ਖਬਰ ਨੂੰ ਕਈ ਵਾਰ ਪੂਰਿਆ ਕੋਈ ਵਿਸ਼ਲੇਸ਼ਣ ਕਰ ਸਕਦਾ ਹੈ ਜਾਂ ਕਈ ਵਾਰ ਸਮਾਂ ਹੀ ਕਰਦਾ ਹੁੰਦਾ ਹੈ।
ਜੀ।
ਗੱਲ ਇਹ ਆ ਕਿ ਜੇ ਤੁਸੀਂ ਹਰਾ ਹਰਿਆਣੇ ਦੀ ਇਸ ਵੇਲੇ ਪਰਿਸਥਿਤੀ ਦੇਖੋਗੇ, ਵੈਸੇ ਤੇ ਪਿਛਲੇ ਇਲੈਕਸ਼ਨ 'ਚ ਵੀ ਅਸੀਂ ਦੇਖਿਆ, ਇਹ ਤੇ ਦੁਸ਼ਯੰਤ ਚੌਟਾਲਾ ਗਾਂਹ ਜਾ ਕੇ ਜੋ ਉਹਦੇ ਤੇ ਭਰੋਸਾ ਕੀਤਾ ਗਿਆ, ਉਸ ਭਰੋਸੇ ਨੂੰ ਉਹ ਕੰਡਿਆਂ ਉੱਤੋਂ ਦੀ ਘੜੀਸ ਕੇ ਤੇ ਕਮਲ ਦੀ ਗੋਦ 'ਚ ਜਾ ਵੜਿਆ, ਜਦ ਕਿ ਉਸ ਨੂੰ ਵੋਟ ਉਹਦੇ ਭਾਈਚਾਰੇ ਨੇ ਬੜੀ ਠੋਕ ਕੇ ਪਾਈ ਸੀਗੀ ਕਿ ਇਹ ਉਹਨਾਂ ਦੇ ਮੁਖਾਲਫ ਹੈ, ਭਾਜਪਾ ਵਾਲਿਆਂ ਦੇ ਉਲਟ ਖਲੋਤਾ ਹੈ।
ਜੀ। ਜੀ।
ਤੇ ਉਹ ਤੇ ਭਾਜਪਾ ਵਾਲਿਆਂ ਦੇ ਹੀ ਜਾ ਕੇ ਝੂਲੇ 'ਚ ਝੂਲਾ ਝੂਲਣ ਲੱਗ ਪਿਆ। ਐਤਕੀ ਪਰਿਸਥਿਤੀ ਉਸ ਤੋਂ ਵੀ ਜੁਦਾ ਹੈ।
ਜੀ।
ਆ ਥੋੜੇ ਦਿਨ ਪਹਿਲਾਂ ਜਦੋਂ ਇਹ ਲੋਕ ਸਭਾ ਦਾ ਰਿਜ਼ਲਟ ਆਇਆ ਤਾਂ ਤੁਸੀਂ ਉੱਥੇ ਵੇਖੋ ਕਿ ਜਿਸ ਭਾਜਪਾ ਦੇ ਕੋਲ ਉੱਥੇ ਕਲੀਨ ਸਵੀਪ ਸੀ, ਦਸੇ ਦੀਆਂ ਦਸੇ ਸੀਟਾਂ ਸੀ, ਉੱਥੇ ਦਸ ਨੇ ਲੋਕ ਸਭਾ, ਉਹਦੇ ਚੋਂ ਕਾਂਗਰਸ ਪੰਜ ਲੈ ਗਈ ਇਕੱਲੀ ਆਪਣੇ ਦਮ ਤੇ।
ਜੀ। ਹੂੰ ਹੂੰ। ਜੀ।
ਹਾਲਾਂਕਿ ਉਦੋਂ ਇਹ ਗੱਠਜੋੜ ਦੇ ਵਿੱਚ ਸੀ, ਪਰ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਇੱਕੋ ਇੱਕ ਕੈਂਡੀਡੇਟ ਸੀ ਝਾੜੂ ਵਾਲਿਆਂ ਦਾ, ਉਹ ਤੇ ਮਾਂਜਿਆ ਗਿਆ ਨਵੀਨ ਜਿੰਦਲ ਦੇ ਹੱਥੋਂ।
ਜੀ। ਹੂੰ।
ਯਾਨੀ ਹੋ ਸਕਦਾ ਜੇ ਕਾਂਗਰਸ ਆਪਣੇ ਦਮ ਤੇ ਲੜਦੀ ਤੇ ਉਹ ਵੀ ਜਿੱਤ ਜਾਂਦੇ, ਪਰ ਨਵੀਨ ਜਿੰਦਲ ਉੱਥੋਂ ਸੀਟ ਕੱਢ ਗਿਆ।
ਜੀ।
ਯਾਨੀ ਇੱਕੋ ਇੱਕ ਸੀਟ ਝਾੜੂ ਵਾਲਿਆਂ ਨੂੰ ਉੱਥੇ ਮਿਲੀ ਸੀਗੀ ਜਿਹੜੀ ਕਿ ਇਹਨਾਂ ਤੋਂ ਜਿੱਤ ਨਹੀਂ ਹੋਈ।
ਜੀ।
ਹੁਣ ਜਿਹੜੀ ਕਾਂਗਰਸ ਆ, ਬੇਸ਼ੱਕ ਉੱਥੇ ਕਾਂਗਰਸ ਧੜੇਬੰਦੀ ਦੇ ਵਿੱਚ ਵੰਡੀ ਹੋਈ ਆ, ਉੱਥੇ ਧੜੇ ਹੈਗੇ ਆ, ਇੱਕ ਅੱਗੇ ਲਮੂਚੜ ਜਿਹਾ ਹੁੰਦਾ ਸੀਗਾ ਇਹਨਾਂ ਦੇ ਵਿੱਚ, ਉਹ ਫਿਰ ਅਗਾਂਹ ਆਪਦੀ ਪਾਰਟੀ ਬਣਾ ਕੇ ਮੁੜ ਕੇ ਭਾਜਪਾ 'ਚ ਆ ਗਿਆ।
ਜੀ। ਜੀ ਜੀ।
ਇੱਕ ਧੜਾ ਉਹਦਾ ਵੀ ਆ, ਕੁਮਾਰੀ ਸ਼ੈਲਜਾ ਹੋ ਗਈ ਜਾਂ ਹੁੱਡਾ, ਇਹ ਇਸ ਤਰ੍ਹਾਂ ਦੇ ਧੜੇ ਉੱਥੇ ਹੈਗੇ ਨੇ ਜਿਵੇਂ ਪੰਜਾਬ ਦੇ ਵਿੱਚ ਆ, ਸੇਮ ਕਹਾਣੀ ਆ।
ਹੂੰ। ਜੀ ਜੀ।
ਪਰ ਕਾਂਗਰਸ ਅੱਜ ਦੀ ਤਰੀਕ ਦੇ ਵਿੱਚ ਖੁਦ ਹੀ ਨਹੀਂ ਚਾਹੇਗੀ ਕਿ Aam Aadmi Party ਦੇ ਨਾਲ ਜਾਇਆ ਜਾਵੇ, ਕਿਉਂਕਿ ਉਹ ਮਜ਼ਬੂਤ ਠੋਸ ਸਤ੍ਹਾ ਤੇ ਖਲੋਤੇ ਆ ਕਿ ਅਸੀਂ ਬਈ ਤੀਹ ਬੱਤੀ ਤੇ ਉਹ ਪਿਛਲੀ ਵਾਰੀ ਲੈ ਗਏ ਸੀਗੇ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ, ਤਾਂ ਉਹਨਾਂ ਦਾ ਮੰਨਣਾ ਕਿ ਅਸੀਂ ਆਪਣੇ ਦਮ ਤੇ ਕੋਈ ਦਸ ਪੰਦਰਾਂ ਹੋਰ ਵਧਾ ਕੇ ਤੇ ਸਰਕਾਰ ਬਣਾ ਲਵਾਂਗੇ।
ਹੂੰ। ਬਿਲਕੁਲ। ਜੀ। ਹੂੰ। ਜੀ ਜੀ। ਬਿਲਕੁਲ।
ਤਾਂ ਜਦੋਂ ਆਪਸ਼ਨ ਜਿਹੜਾ ਹੈ ਉਹ ਇਹਨਾਂ ਦੇ ਕੋਲ ਕੋਈ ਬਚਿਆ ਹੀ ਨਹੀਂ, ਤਾਂ ਫਿਰ ਇਹ ਕਿਵੇਂ ਕਹਿਣਗੇ ਕਿ ਅਸੀਂ ਕਾਂਗਰਸ ਨਾਲ ਲੜਾਂਗੇ?
ਜੀ।
ਸੋ ਇਸ ਕਰਕੇ ਇਹ ਖਬਰਾਂ ਜਿਹੜੀਆਂ ਅੱਧੀਆਂ ਹੁੰਦੀਆਂ, ਬਿਲਕੁਲ ਬਿਲਕੁਲ, ਅਕੇਲਾ ਚੱਲ ਅਕੇਲਾ ਚੱਲ ਸਾਥੀ ਅਕੇਲਾ ਚੱਲ, ਤੇਰਾ ਮੇਲਾ ਪਿੱਛੇ ਛੂਟਾ ਅਕੇਲਾ ਚੱਲ।
ਮਤਲਬ ਇਕੱਲੇ ਲੜਨੀ ਹੀ ਪੈਣੀ ਹੈ, ਹੈ ਨਾ? ਜੀ। ਜੀ ਜੀ ਜੀ
ਤੇ ਅਕੇਲਾ ਚੱਲਣਾ ਪੈਂਦਾ ਹੁੰਦਾ ਕਈ ਵਾਰ ਰਾਜਨੀਤੀ 'ਚ। ਸੋ ਏਕਲਾ ਚਲੋ ਇਹ ਇੱਕ ਨੀਤੀ ਵੀ ਹੈ, ਤਾਂ ਇਹਨਾਂ ਨੇ ਏਕਲਾ ਚੱਲਣ ਦਾ ਐਲਾਨ ਕਰ ਦਿੱਤਾ।
ਜੀ।
ਉਸ ਨੂੰ ਐਲਾਨ ਸਮਝੋ ਜਾਂ ਕਾਂਗਰਸ ਦੀ ਉੱਥੇ ਦੀ ਮਜਬੂਰੀ ਸਮਝੋ, ਪਰ ਇਹਨਾਂ ਦਾ ਜਿਹੜਾ ਅਲਾਈਅੰਸ ਆ ਹਾਲ ਫਿਲਹਾਲ ਕੌਮੀ ਪੱਧਰ ਤੇ ਉਹ ਰਹੇਗਾ, ਬਰਕਰਾਰ ਰਹੇਗਾ।
ਜੀ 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 ਮਿੰਟੂ ਜੀ, ਅੱਜ ਆਪਾਂ ਕਮੈਂਟ ਸ਼ੁਰੂ ਤੋਂ ਹੀ ਲੈ ਲਈਏ।
ਜੀ
ਕੁਛ ਮਿੱਤਰ ਆਪਣੇ ਜਿਹੜੇ ਬੈਕਬੋਨ ਨੇ, ਰੀੜ੍ਹ ਦੀ ਹੱਡੀ ਨੇ, ਰਣਜੀਤ ਤੂਰ ਜੀ ਆਪਣੇ ਨਾਲ ਜੁੜ ਚੁੱਕੇ ਨੇ, ਲਖਵੀਰ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਮਲੂਕ ਸਿੰਘ ਜੀ, ਦਿਲਬਾਗ ਸਿੱਧੂ ਜੀ, ਸਾਰੇ ਦੋਸਤ ਜੁੜੇ ਨੇ।
ਲੈ ਲਓ ਜੀ, ਲੈ ਲਓ, ਸਭ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਲਓ ਜੀ,
ਹਰਪ੍ਰੀਤ ਸਿੰਘ ਸਰਾਂ ਜੀ, ਉਹ ਵੀ ਆਪਣੇ ਨਾਲ ਜੁੜੇ ਹੋਏ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਅੱਜ ਤੁਹਾਡੇ ਕਮੈਂਟ ਜਿਹੜੇ ਨਾਲ ਹੋਣਗੇ, ਖਬਰਾਂ ਦੇ ਨਾਲ ਰਿਲੇਟਡ ਹੋਣਗੇ, ਮੈਂ ਜ਼ਰੂਰ ਪੜ੍ਹਾਂਗਾ। ਤੇ ਤੁਸੀਂ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਹੁਣ ਤੁਸੀਂ ਆਪ ਹੀ ਗੱਲ ਕਰ ਰਹੇ ਹੋ ਵੀ ਹਜ਼ਾਰ ਤੋਂ ਲੰਘਾ ਦਈਏ, ਤੇ ਫਿਰ ਕਰੋ ਕਿਰਪਾ, ਇਹ ਤੁਹਾਡੇ ਹੀ ਮੇਲੇ ਨਾਲ ਹੋਣੇ ਆ।
ਨਹੀਂ ਨਹੀਂ, ਹੋ ਜਾਣੀ ਹੋ ਜਾਣੀ, ਕੋਈ ਗੱਲ ਨਹੀਂ ਹੈ, ਇਹਨਾਂ ਦੇ ਸਿਰ ਤੇ, ਇਹਨਾਂ ਦੇ ਦਮ ਤੇ ਹੀ ਆ ਸਭ ਕੁਝ।
ਜੀ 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 ਬਿਲਕੁਲ।
ਹਾਂਜੀ, ਜਿਹੜੇ ਉੱਥੇ ਕੈਨੇਡਾ 'ਚ ਗੁਲਸ਼ੇਰ ਸਿੰਘ ਵਰਗੇ ਸਾਨੂੰ ਤੜਕੇ ਉੱਠ ਕੇ, ਬਈ ਕੈਨੇਡਾ ਦੀ ਹਾਰਡ ਲਾਈਫ ਆ, ਉਹ ਕੰਮ ਤੇ ਜਾਣ ਲੱਗਿਆਂ ਵੀ ਸਾਨੂੰ ਸੁਣ ਰਹੇ ਆ, ਤਾਂ ਸਾਡੇ ਵਡਭਾਗ ਨੇ ਯਾਰ ਕਿ ਨਹੀਂ ਤੇ ਹਫੜਾ ਦਫੜੀ ਹੁੰਦੀ ਆ ਕਿ ਛੇਤੀ ਪਹੁੰਚੋ, ਤੁਹਾਨੂੰ ਪਤਾ ਉੱਥੇ ਸ਼ਿਫਟਾਂ ਦਾ ਹਿਸਾਬ ਕਿਤਾਬ, ਤੇ ਉੱਥੇ ਇਹ ਵੀ ਨਹੀਂ ਹੈਗਾ ਕਿ ਘੰਟਾ ਡੇਢ ਘੰਟਾ ਲੇਟ ਹੋ ਗਏ ਤੇ ਕਹਿ ਦੇਣਗੇ ਯਾਰ ਕਿਹੜੀ ਅੱਗ ਲੱਗੀ ਆ, ਕੋਈ ਗੱਲ ਨਹੀਂ ਘੰਟਾ ਕੁ ਲੇਟ ਹੀ ਹੋਇਆ।
ਜੀ, ਬਿਲਕੁਲ ਬਿਲਕੁਲ ਜੀ। ਜੀ ਜੀ ਬਿਲਕੁਲ। ਹੂੰ ਹੂੰ ਹੂੰ
ਉੱਥੇ ਇਹੋ ਜਿਹਾ ਕੰਮ ਨਹੀਂ ਚੱਲਦਾ।
ਜੀ।